ਆਮ ਤੌਰ ਤੇ ਜਦੋਂ ਕੋਈ ਮਨੁੱਖ ਦੁਕਾਨ ਤੇ ਜਾ ਕੇ ਕੱਪੜਾ ਖਰੀਦਦਾ ਹੈ, ਕੋਈ ਵਸਤਰ ਖਰੀਦਦਾ ਹੈ, ਜਾਂਦੇ ਸਾਰ ਹੱਥ ਦੇ ਵਿੱਚ ਕੱਪੜੇ ਨੂੰ ਫੜ ਕੇ ਪੁੱਛਦਾ ਹੈ ਦੁਕਾਨਦਾਰ ਨੂੰ ਕਿ ਇਸ ਦੀ ਮਿਆਦ ਕਿੰਨੀ ਹੈ, ਇਸ ਕੱਪੜੇ ਦੀਆਂ ਤੰਦਾਂ ਤੇ ਨਹੀਂ ਨਿਕਲ ਜਾਣਗੀਆਂ, ਕਿਤੇ ਇਹ ਕੱਪੜਾ ਖਰਾਬ ਤੇ ਨਹੀਂ ਹੋ ਜਾਵੇਗਾ। ਦੁਕਾਨਦਾਰ ਗਾਹਕ ਨੂੰ ਉਸ ਕੱਪੜੇ ਦੀ ਗਰੰਟੀ ਦੇ ਦਿੰਦਾ ਹੈ, ਇੰਨਾ ਸਮਾਂ ਇਹ ਕੱਪੜਾ ਹੰਢ ਜਾਵੇਗਾ, ਜੇ ਨਹੀਂ ਹੰਢੇਗਾ ਤੇ ਮੈਂ ਵਾਪਸ ਲੈ ਲਵਾਂਗਾ। ਜਦੋਂ ਮਨੁੱਖ ਨੇ ਕੱਪੜਾ ਖਰੀਦਿਆ, ਕੱਪੜੇ ਦੀ ਗਰੰਟੀ ਪੁੱਛ ਲਈ, ਇਸ ਤੋਂ ਬਾਅਦ ਜਦੋਂ ਦਰਜੀ ਦੇ ਕੋਲ ਮਾਪ ਦੇਣ ਵਾਸਤੇ ਗਿਆ, ਜਦੋਂ ਦਰਜੀ ਦੇ ਕੋਲ ਕੱਪੜਾ ਸਿਉਣਾ ਦਿੱਤਾ ਤੇ ਜਾ ਕੇ ਪੁੱਛਦਾ ਹੈ ਕਿ ਇਸ ਧਾਗੇ ਦੀ ਮਿਆਦ ਕਿੰਨੀ ਕੁ ਹੈ, ਇਹ ਧਾਗਾ ਕਿੰਨਾ ਕੁ ਚਿਰ ਹੰਢ ਸਕਦਾ ਹੈ। ਤੇ ਮਨੁੱਖ ਨੇ ਜਦੋਂ ਕੱਪੜਾ ਖਰੀਦਿਆ, ਉਦੋਂ ਕੱਪੜੇ ਦੀ ਗਰੰਟੀ ਪੁੱਛ ਲਈ, ਧਾਗੇ ਦੀ ਵੀ ਗਰੰਟੀ ਲੈ ਲਈ, ਪਰ ਮਨੁੱਖ, ਜਿਸ ਕੱਪੜੇ ਨੂੰ ਤੂੰ ਇਸ ਸਰੀਰ ਤੇ ਹੰਢਾਉਣਾ ਹੈ, ਤੂੰ ਆਪਣੇ ਆਪ ਦੇ ਕੋਲੋਂ ਇਸ ਸਰੀਰ ਦੀ ਮਨਿਆਦ ਪੁੱਛ ਕਿ ਇਸ ਦੀ ਮਨਿਆਦ ਕਿੰਨੀ ਹੈ, ਇਹ ਸਰੀਰ ਨੇ ਕਿੰਨਾ ਚਿਰ ਹੰਢਣਾ ਹੈ। ਤੇ ਭਗਤ ਫਰੀਦ ਜੀ ਸਾਨੂੰ ਗੁਰਬਾਣੀ ਦੇ ਅੰਦਰ ਸਮਝਾਉਂਦੇ ਨੇ ਕਿ ਜੇਕਰ ਕੋਈ ਆਮ ਤੌਰ ਤੇ ਕੱਪੜਾ ਪਾਟ ਜਾਵੇ, ਫਟ ਜਾਵੇ, ਉਸ ਨੂੰ ਧਾਗਿਆਂ ਦੇ ਨਾਲ ਸਿਉਇਆ ਜਾ ਸਕਦਾ ਹੈ, ਪਰ ਜੇਕਰ ਇੱਕ ਵਾਰੀ ਇਸ ਜਿੰਦ ਦੇ ਵਿੱਚੋਂ ਸਵਾਸ ਨਿਕਲ ਜਾਣ ਤੇ ਦੁਬਾਰਾ ਇਹ ਸਵਾਸ ਨਹੀਂ ਸਾਨੂੰ ਪ੍ਰਾਪਤ ਹੋਣੇ, ਇੰਨੀ ਕੁ ਮਨਿਆਦ ਇਸ ਸਰੀਰ ਦੀ ਹੈ। ਭਗਤ ਜੀ ਕਹਿੰਦੇ, ਫਰੀਦਾ ਖਿੰਥੜ ਮੇਖਾਂ ਅਗਲੀਆਂ, ਜਿੰਦ ਨਾ ਕਾਈ ਮੇਖ। ਇਸ ਜਿੰਦ ਨੂੰ ਟੈਂਕੇ ਲਾ ਕੇ ਸਿਉਇਆ ਨਹੀਂ ਜਾਣਾ, ਇਹ ਜਦੋਂ ਜਿੰਦ ਨਿਕਲ ਜਾਵੇਗੀ ਤੇ ਮਨੁੱਖ ਦਾ ਸਰੀਰ ਰਹਿ ਜਾਣਾ ਹੈ। ਤੇ ਸਤਿਗੁਰੂ ਜੀ ਗੁਰਬਾਣੀ ਅੰਦਰ ਸਮਝਾਉਂਦੇ, ਭਾਈ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਬਚਨ ਕਰਦੇ ਨੇ, ਹਰ ਜਪਦਿਆਂ ਖਿੰਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹੁ ਆਵੈ ਕੇ ਨਾ ਆਵੈ ਰਾਮ। ਕੀ ਪਤਾ ਇਸ ਸਰੀਰ ਦੇ ਵਿੱਚ ਅਗਲਾ ਸਵਾਸ ਆਉਣਾ ਜਾਂ ਨਹੀਂ। ਇਸ ਕਰਕੇ ਮਨੁੱਖ ਸਮਾਂ ਨਾ ਬਰਬਾਦ ਕਰ।